ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। CM ਮਾਨ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ। ਦੱਸ ਦਈਏ ਕਿ ਨਵੀਆਂ ਭਰਤੀਆਂ ਆ ਰਹੀਆਂ ਨੇ ਪੰਜਾਬ ਪੁਲਿਸ ਦੇ ਵਿੱਚ। ਪੰਜਾਬ ਪੁਲਿਸ ਦੇ ਵਿੱਚ 10,000 ਨਵੀਆਂ ਭਰਤੀਆਂ ਹੋਣਗੀਆਂ। ਵੱਖ-ਵੱਖ ਅਹੁਦਿਆਂ ਉੱਤੇ ਪੁਲਿਸ ਦੇ ਵਿੱਚ ਭਰਤੀ ਹੋਵੇਗੀ। ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਸ ਦਾ ਐਲਾਨ ਕੀਤਾ ਗਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਡੀਜੀਪੀ ਗੌਰਵ ਯਾਦਵ ਅਤੇ ਅਫਸਰਾਂ ਦੇ ਨਾਲ ਮੀਟਿੰਗ ਕੀਤੀ ਹੈ ਤੇ ਇਸ ਮੀਟਿੰਗ ਤੋਂ ਬਾਅਦ CM ਮਾਨ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ ਹੈ। ਪੰਜਾਬ ਪੁਲਿਸ ਦੇ ਵਿੱਚ 10,000 ਨਵੀਆਂ ਭਰਤੀਆਂ ਹੋਣਗੀਆਂ।
ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਰੈਂਕ ਦੀਆਂ ਅਸਾਮੀਆਂ ਨੂੰ ਵਧਾਉਣ ਲਈ ਰਿਕਮੈਂਡੇਸ਼ਨ ਕੀਤੀ ਗਈ ਹੈ। ਦਾ 10,000 ਕਰ 10,000 ਜਿਹੜੀ ਪੁਲਿਸ ਦੇ ਵਿੱਚ ਨਵੀਆਂ ਭਰਤੀਆਂ, ਜਿਹੜੇ ਰਿਟਾਇਰ ਹੋਣਗੇ ਉਹਨਾਂ ਨੂੰ ਤਾਂ ਭਰਤੀ ਕਰਨਾ ਹੀ ਕਰਨਾ, ਨਵੀਆਂ ਭਰਤੀਆਂ, ਨਵੀਆਂ ਪੋਸਟਾਂ ਕ੍ਰੀਏਟ ਕਰਕੇ ਅਸੀਂ ਪੁਲਿਸ ਨੂੰ ਜਿਹੜਾ ਉਹ ਹੋਰ ਮਜ਼ਬੂਤ ਕਰਾਂਗੇ।
ਜੀ ਸਰ ਨੇ 10,000
ਆਲਰੇਡੀ ਤੁਸੀਂ ਟਰੈਵਲ ਕਰਦੇ ਹੋਵੋਗੇ ਪੰਜਾਬ 'ਚ ਜਿੱਥੇ ਵੀ, ਸਭ ਤੋਂ ਵਧੀਆ ਗੱਡੀਆਂ, ਸਭ ਤੋਂ ਲੇਟੈਸਟ ਗੱਡੀਆਂ ਪੰਜਾਬ ਪੁਲਿਸ ਕੋਲੇ ਨੇ। ਸੜਕਾਂ ਤੇ ਜਿਹੜੀਆਂ ਖੜੀਆਂ ਨੇ, ਚਾਹੇ ਉਹ ਐਸਐਸਐਫ ਵਾਲੀਆਂ ਨੇ, ਐਸਐਚਓ ਵਾਲੀਆਂ ਜਿਹੜੀਆਂ ਸਕੁਆਡ, ਜਿਨ੍ਹਾਂ ਨੇ ਉਹਨਾਂ ਨੂੰ ਵਰਤਣਾ ਹੈ, ਜਿਨ੍ਹਾਂ ਨੇ ਫੜਨਾ ਹੈ, ਉਹਨਾਂ ਜਦੋਂ ਤੱਕ ਐਸਐਚਓ ਕੋਲ ਗੱਡੀ ਪਹੁੰਚਦੀ ਸੀ ਧੱਕਾ ਸਟਾਰਟ ਗੱਡੀ ਨਾਲ ਕਿਵੇਂ ਤੁਸੀਂ ਕ੍ਰਿਮੀਨਲਾਂ ਦਾ ਪਿੱਛਾ ਕਰ ਲਓਗੇ ਜੀ? 115 ਐਸਐਚਓ ਨੂੰ ਅਸੀਂ ਨਵੀਆਂ ਗੱਡੀਆਂ ਦੇ ਚੁੱਕੇ ਹਾਂ। ਫਿਲੌਰ ਜਦੋਂ ਫੰਕਸ਼ਨ ਸੀ, ਜਿੰਨੇ ਰਹਿੰਦੇ 100 125 ਰਹਿੰਦਾ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਗੱਡੀਆਂ ਅਪਡੇਟ ਕਰ ਦਾਂਗੇ।
ਜੀ ਸਰ।
ਪੰਜਾਬ ਪੁਲਿਸ ਨੂੰ ਇਸ ਵਕਤ ਬੈਸਟ ਟੈਕਨੋਲੋਜੀ ਅਸੀਂ ਦਿੱਤੀ ਹੋਈ ਹੈ। ਐਸਐਸਐਫ ਦੇ ਥਰੂ ਅਸੀਂ ਇੱਕ ਐਸਾ ਫੋਰਸ ਤਿਆਰ ਕੀਤੀ ਹੋਈ ਹੈ ਜਿਹਨੂੰ ਪੂਰੇ ਦੇਸ਼ ਦੇ ਵਿੱਚ ਮੈਨੂੰ ਪੁੱਛਿਆ ਜਾਂਦਾ ਹੈ ਵੱਖ-ਵੱਖ ਸਟੇਟਾਂ ਦੇ ਜਿਹੜੇ ਹੈੱਡ ਨੇ ਜਾਂ ਮੁੱਖ ਮੰਤਰੀ ਨੇ ਉਹਨਾਂ ਵੱਲੋਂ ਕਿ ਕਿਵੇਂ ਕੀਤਾ, ਅਸੀਂ ਵੀ ਕਰਨਾ ਚਾਹੁੰਦੇ ਹਾਂ ਕਿ ਕਿੰਨਾ ਕੁ ਇਹਦਾ ਫਾਇਦਾ ਹੋਇਆ। ਜੋ ਹੁਣ ਤੱਕ ਮੈਂ ਕਹਿਣਾ 1 ਫਰਵਰੀ ਨੂੰ ਲਾਂਚ ਕੀਤੀ ਸੀ ਐਸਐਸਐਫ, ਬਾਕੀ ਡਾਟਾ ਤਾਂ 30 ਜੂਨ ਦੇ ਨੇੜੇ ਤੇੜੇ ਅਸੀਂ ਜਿਹੜਾ ਉਹ ਮੰਗਵਾਵਾਂਗੇ ਤੇ ਜਾਰੀ ਕਰਾਂਗੇ, ਪਰ ਹੁਣ ਤੱਕ 2000 ਬੰਦੇ ਦੀ ਜਾਨ ਬਚਾ ਚੁੱਕੇ ਹਾਂ।
ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। CM ਮਾਨ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ। ਦੱਸ ਦਈਏ ਕਿ ਨਵੀਆਂ ਭਰਤੀਆਂ ਆ ਰਹੀਆਂ ਨੇ ਪੰਜਾਬ ਪੁਲਿਸ ਦੇ ਵਿੱਚ। ਪੰਜਾਬ ਪੁਲਿਸ ਦੇ ਵਿੱਚ 10,000 ਨਵੀਆਂ ਭਰਤੀਆਂ ਹੋਣਗੀਆਂ। ਵੱਖ-ਵੱਖ ਅਹੁਦਿਆਂ ਉੱਤੇ ਪੁਲਿਸ ਦੇ ਵਿੱਚ ਭਰਤੀ ਹੋਵੇਗੀ। ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਸ ਦਾ ਐਲਾਨ ਕੀਤਾ ਗਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਡੀਜੀਪੀ ਗੌਰਵ ਯਾਦਵ ਅਤੇ ਅਫਸਰਾਂ ਦੇ ਨਾਲ ਮੀਟਿੰਗ ਕੀਤੀ ਹੈ ਤੇ ਇਸ ਮੀਟਿੰਗ ਤੋਂ ਬਾਅਦ CM ਮਾਨ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ ਹੈ। ਪੰਜਾਬ ਪੁਲਿਸ ਦੇ ਵਿੱਚ 10,000 ਨਵੀਆਂ ਭਰਤੀਆਂ ਹੋਣਗੀਆਂ।
ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਰੈਂਕ ਦੀਆਂ ਅਸਾਮੀਆਂ ਨੂੰ ਵਧਾਉਣ ਲਈ ਰਿਕਮੈਂਡੇਸ਼ਨ ਕੀਤੀ ਗਈ ਹੈ। ਦਾ 10,000 ਕਰ 10,000 ਜਿਹੜੀ ਪੁਲਿਸ ਦੇ ਵਿੱਚ ਨਵੀਆਂ ਭਰਤੀਆਂ, ਜਿਹੜੇ ਰਿਟਾਇਰ ਹੋਣਗੇ ਉਹਨਾਂ ਨੂੰ ਤਾਂ ਭਰਤੀ ਕਰਨਾ ਹੀ ਕਰਨਾ, ਨਵੀਆਂ ਭਰਤੀਆਂ, ਨਵੀਆਂ ਪੋਸਟਾਂ ਕ੍ਰੀਏਟ ਕਰਕੇ ਅਸੀਂ ਪੁਲਿਸ ਨੂੰ ਜਿਹੜਾ ਉਹ ਹੋਰ ਮਜ਼ਬੂਤ ਕਰਾਂਗੇ।
ਜੀ ਸਰ, ਨੇ 10,000।
ਆਲਰੇਡੀ ਤੁਸੀਂ ਟਰੈਵਲ ਕਰਦੇ ਹੋਵੋਗੇ ਪੰਜਾਬ 'ਚ ਜਿੱਥੇ ਵੀ, ਸਭ ਤੋਂ ਵਧੀਆ ਗੱਡੀਆਂ, ਸਭ ਤੋਂ ਲੇਟੈਸਟ ਗੱਡੀਆਂ ਪੰਜਾਬ ਪੁਲਿਸ ਕੋਲੇ ਨੇ। ਸੜਕਾਂ ਤੇ ਜਿਹੜੀਆਂ ਖੜੀਆਂ ਨੇ, ਚਾਹੇ ਉਹ ਐਸਐਸਐਫ ਵਾਲੀਆਂ ਨੇ, ਐਸਐਚਓ ਵਾਲੀਆਂ ਜਿਹੜੀਆਂ ਸਕੁਆਡ, ਜਿਨ੍ਹਾਂ ਨੇ ਉਹਨਾਂ ਨੂੰ ਵਰਤਣਾ ਹੈ, ਜਿਨ੍ਹਾਂ ਨੇ ਫੜਨਾ ਹੈ, ਉਹਨਾਂ ਜਦੋਂ ਤੱਕ ਐਸਐਚਓ ਕੋਲ ਗੱਡੀ ਪਹੁੰਚਦੀ ਸੀ ਧੱਕਾ ਸਟਾਰਟ, ਧੱਕਾ ਸਟਾਰਟ ਗੱਡੀ ਨਾਲ ਕਿਵੇਂ ਤੁਸੀਂ ਕ੍ਰਿਮੀਨਲਾਂ ਦਾ ਪਿੱਛਾ ਕਰ ਲਓਗੇ ਜੀ? 115 ਐਸਐਚਓ ਨੂੰ ਅਸੀਂ ਨਵੀਆਂ ਗੱਡੀਆਂ ਦੇ ਚੁੱਕੇ ਹਾਂ। ਫਿਲੌਰ ਜਦੋਂ ਫੰਕਸ਼ਨ ਸੀ, ਜਿੰਨੇ ਰਹਿੰਦੇ 100 125 ਰਹਿੰਦਾ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਗੱਡੀਆਂ ਅਪਡੇਟ ਕਰ ਦਾਂਗੇ।
ਜੀ ਸਰ।
ਪੰਜਾਬ ਪੁਲਿਸ ਨੂੰ ਇਸ ਵਕਤ ਬੈਸਟ ਟੈਕਨੋਲੋਜੀ ਅਸੀਂ ਦਿੱਤੀ ਹੋਈ ਹੈ। ਐਸਐਸਐਫ ਦੇ ਥਰੂ ਅਸੀਂ ਇੱਕ ਐਸਾ ਫੋਰਸ ਤਿਆਰ ਕੀਤੀ ਹੋਈ ਹੈ ਜਿਹਨੂੰ ਪੂਰੇ ਦੇਸ਼ ਦੇ ਵਿੱਚ ਮੈਨੂੰ ਪੁੱਛਿਆ ਜਾਂਦਾ ਹੈ ਵੱਖ-ਵੱਖ ਸਟੇਟਾਂ ਦੇ ਜਿਹੜੇ ਹੈੱਡ ਨੇ ਜਾਂ ਮੁੱਖ ਮੰਤਰੀ ਨੇ ਉਹਨਾਂ ਵੱਲੋਂ ਕਿ ਕਿਵੇਂ ਕੀਤਾ। ਅਸੀਂ ਵੀ ਕਰਨਾ ਚਾਹੁੰਦੇ ਹਾਂ ਕਿ ਕਿੰਨਾ ਕੁ ਇਹਦਾ ਫਾਇਦਾ ਹੋਇਆ। ਜੋ ਹੁਣ ਤੱਕ ਮੈਂ ਕਹਿਣਾ 1 ਫਰਵਰੀ ਨੂੰ ਲਾਂਚ ਕੀਤੀ ਸੀ ਐਸਐਸਐਫ, ਬਾਕੀ ਡਾਟਾ ਤਾਂ 30 ਜੂਨ ਦੇ ਨੇੜੇ ਤੇੜੇ ਅਸੀਂ ਜਿਹੜਾ ਉਹ ਮੰਗਵਾਵਾਂਗੇ ਤੇ ਜਾਰੀ ਕਰਾਂਗੇ, ਪਰ ਹੁਣ ਤੱਕ 2000 ਬੰਦੇ ਦੀ ਜਾਨ ਬਚਾ ਚੁੱਕੇ ਹਾਂ।